Punjab ਮੁਲਾਜ਼ਮ ਪੈਨਸ਼ਨਰ ਅਤੇ ਸਾਂਝਾ ਫਰੰਟ ਵੱਲੋਂ ਅੱਜ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹਾਂ ਮਿਨੀ ਸੈਕਟਰੀਏਟ ਦੀਆਂ। ਤੁਸੀਂ ਮੇਰੇ ਦੇਖਦੇ ਪਿਛਲੇ ਪਾਸੇ ਸਾਰੇ ਹੀ ਡਿਪਾਰਟਮੈਂਟਾਂ ਦੇ ਜਾਂ ਵਿਭਾਗਾਂ ਦੇ ਜਿਹੜੇ ਕਰਮਚਾਰੀ ਨੇ, ਲਗਾਤਾਰ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਪ੍ਰੋਟੈਸਟ ਕਰ ਰਹੇ ਨੇ ਔਰ 14 ਔਰ 15 ਤਰੀਕ ਨੂੰ ਰੋਸ ਵਜੋਂ ਜਿਹੜੀ ਛੁੱਟੀ ਲਈ ਗਈ ਸੀ, ਜਿਸ ਨੂੰ ਲੈ ਕੇ ਅੱਜ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਭਾਰੀ ਸੰਖਿਆ ਦੇ ਵਿੱਚ ਜਿਹੜੇ ਮੁਲਾਜ਼ਮ ਇੱਥੇ ਇਕੱਠੇ ਹੋਏ ਨੇ ਮਿੰਨੀ ਸੈਕਟਰੀਏਟ ਦੇ ਗੇਟ ਦੇ ਬਾਹਰ ਔਰ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਜਿਹੜਾ ਮਿੰਨੀ ਸੈਕਟਰੀਏਟ ਦੀਆਂ ਇਹ ਤੁਹਾਡੇ ਸਾਹਮਣੇ ਹਨ ਔਰ ਕੁਝ ਹੀ ਦੇਰ ਬਾਅਦ ਇੱਥੇ ਪੁਤਲਾ ਫੂਕਿਆ ਜਾਵੇਗਾ ਪੰਜਾਬ ਸਰਕਾਰ ਦਾ। ਔਰ ਗੱਲਬਾਤ ਕਰਦੇ ਹਾਂ ਆਗੂਆਂ ਦੇ ਨਾਲ ਬਈ ਕੀ ਕਹਿਣਾ ਹੈ। ਪੁਤਲਾ ਫੂਕਣ ਦੀ ਜਿਹੜੀ ਤਿਆਰੀ ਕਰ ਦਿੱਤੀ ਗਈ ਹੈ, ਤੁਹਾਨੂੰ ਪੁਤਲੇ ਦੀ ਜਿਹੜੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਪੁਤਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਵਿੱਚ ਮਿੰਨੀ ਸੈਕਟਰੀਏਟ ਦੇ ਮੋਹਰੇ ਜਿਹੜੀ ਹੈ ਪੁਤਲਾ ਫੂਕਣ ਦੀ ਜਿਹੜੀ ਤਿਆਰੀ ਕੀਤੀ ਗਈ ਹੈ, ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਔਰ ਹੁਣੇ ਕੁਝ ਦੇਰ ਬਾਅਦ ਹੀ ਜਿਹੜਾ ਆਗੂਆਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਉਹਨਾਂ ਦੀਆਂ ਮੰਗਾਂ ਹਨ ਅਤੇ ਕੀ ਉਹ ਸਰਕਾਰ ਦੇ ਨਾਲ ਗੱਲਬਾਤ ਕਰ ਰਹੇ ਹਨ। ਪਿਛਲੇ ਸਮੇਂ ਜਿਹੜੀ ਇਹਨਾਂ ਦੀ ਮੁਲਾਕਾਤਾਂ ਵੀ ਹੋਈਆਂ ਹਨ, ਉਹਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਨਤੀਜਾ ਨਹੀਂ ਨਿਕਲਿਆ ਔਰ ਅੱਜ ਫਿਰ ਜਿਹੜਾ ਰੋਸ ਪ੍ਰਦਰਸ਼ਨ ਇਹ ਕੀਤਾ ਜਾ ਰਿਹਾ ਹੈ। ਗੱਲ ਕਰਦੇ ਹਾਂ ਆਗੂਆਂ ਦੇ ਨਾਲ।
ਦੇਖੋ, ਪੰਜਾਬ ਸਰਕਾਰ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਅੱਜ ਪੰਜਾਬ ਦੇ ਮੁਲਾਜ਼ਮਾਂ ਨੂੰ ਉਹਨਾਂ ਤੇ ਬੜੀ ਇੱਕ ਹੈਰਾਨੀ ਆ ਰਹੀ ਕਿ ਉਹ ਬੰਦੇ ਸਾਡੇ ਮੁੱਖ ਮੰਤਰੀ ਸਾਹਿਬ ਮੁਲਾਜ਼ਮਾਂ ਨਾਲ ਗੱਲਬਾਤ ਕਰਨ ਤੋਂ ਭੱਜ ਕਿਉਂ ਰਹੇ ਆ? ਇਹ ਜਿਹੜੇ ਮੁਲਾਜ਼ਮ ਹੈ, 50,000 ਮੁਲਾਜ਼ਮ ਅੱਜ ਸਟ੍ਰਾਈਕ ਤੇ ਗਏ ਆ, ਉਹ ਸਰਕਾਰ ਨੂੰ ਨੋਟਿਸ ਦੇ ਕੇ ਗਏ ਆ। ਡਿਊਟੀ ਤਾਂ ਇਹਨਾਂ ਦੀ ਇਹ ਬਣਦੀ ਸੀ ਕਿ ਸਾਨੂੰ ਸਟ੍ਰਾਈਕ ਤੇ ਜਾਣ ਹੀ ਨਾ ਦਿੰਦੇ, ਸਾਡੇ ਨਾਲ ਗੱਲਬਾਤ ਕਰਦੇ, ਜੋ ਕੋਈ ਇਹਨਾਂ ਦੀ ਮਜਬੂਰੀ ਸੀ ਡਿਸਕਸ ਕਰਦੇ। ਅਸੀਂ ਪੜ੍ਹੀ ਲਿਖੀ ਕਲਾਸ ਹੈ, ਪਰ ਜੇ ਇਹ ਗੱਲ ਹੀ ਨਹੀਂ ਕਰਦੇ, ਅੜੀਅਲ ਰਵੱਈਆ, ਤੇ ਸਰ ਮੁਲਾਜ਼ਮ ਇਸ ਨੂੰ ਬਰਦਾਸ਼ਤ ਨਹੀਂ ਕਰੂਗੇ।
ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ।